ਇਹ ਜਿਹੜੀ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ, ਇਹ ਜਿਹੜੇ ਪੰਜਾਬ ਦੇ ਸ਼ਹਿਰ ਹੈ, ਇਹਨਾਂ ਵਿੱਚ ਅਸੀਂ ਕੀ ਬਦਲਾਵ ਲਿਆ ਰਹੇ ਹਾਂ ਆਉਣ ਵਾਲੇ ਟਾਈਮ 'ਚ, ਉਹਦੇ ਬਾਰੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ। ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ, ਉਹਨਾਂ ਦੀ ਅਗਵਾਈ ਵਿੱਚ ਔਰ ਉਹਨਾਂ ਦੇ ਗਾਈਡੈਂਸ ਵਿੱਚ ਅਸੀਂ ਸ਼ਹਿਰਾਂ ਵਿੱਚ ਬਹੁਤ ਵੱਡੇ ਉਪਰਾਲੇ ਕਰ ਰਹੇ ਹਾਂ। ਉਹਨਾਂ ਵਿੱਚੋਂ ਇੱਕ ਉਪਰਾਲਾ ਜਿਹੜਾ ਅਸੀਂ ਚਾਲੂ ਕਰਨ ਜਾ ਰਹੇ ਹਾਂ ਕਿ ਅਸੀਂ ਵਰਲਡ ਕਲਾਸ ਸੜਕਾਂ ਬਣਾਉਣ ਜਾ ਰਹੇ ਹਾਂ। ਇਹ ਤਿੰਨ ਸ਼ਹਿਰਾਂ 'ਚ ਬਣਾਉਣਾ, ਸ਼ੁਰੂ ਵਿੱਚ ਬਣਾਉਣ ਜਾ ਰਹੇ ਹਾਂ, ਲੁਧਿਆਣਾ, ਮੋਹਾਲੀ ਤੇ ਅੰਮ੍ਰਿਤਸਰ। ਪਰ ਲੁਧਿਆਣੇ ਦਾ ਜਿਹੜਾ ਪ੍ਰੋਸੈਸ ਹੈ, ਉਹ ਅੱਗੇ ਲੰਘ ਚੁੱਕਾ ਹੈ। ਉਹਦੇ ਬਾਰੇ ਅਸੀਂ ਤੁਹਾਨੂੰ ਦੱਸਾਂਗੇ। ਇਹ ਸਾਰਾ ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ, ਸਲਾਈਡਾਂ ਚੱਲ ਰਹੀਆਂ, ਪ੍ਰੈਜੈਂਟੇਸ਼ਨ ਤੁਹਾਨੂੰ ਦੱਸਾਂਗੇ ਔਰ ਨਾਲ ਨਾਲ ਮੈਂ ਤੁਹਾਨੂੰ ਇਹਨਾਂ ਦੇ ਫੀਚਰ ਦੱਸੂੰਗਾ। ਇਹ ਲੁਧਿਆਣੇ ਵਿੱਚ ਦਸ ਕੋਰੀਡੋਰ ਹੈ, ਟੋਟਲ ਲੈਂਥ ਉਹਦੀ ਪੰਦਰਾਂ ਕਿਲੋਮੀਟਰ ਹੈ ਔਰ ਟੋਟਲ ਜਿਹੜੀ ਇਹਦੀ ਕਾਸਟ ਹੈ ਇੱਕ ਸੌ ਬਾਹਠ ਕਰੋੜ ਆਏਗੀ। ਜਿਹਨੂੰ ਅਸੀਂ ਇਹ ਕੰਟਰੈਕਟ ਦਵਾਂਗੇ, ਨਾਲ ਉਹਨੂੰ ਐਨੂਅਲ ਮੇਨਟੇਨੈਂਸ ਵੀ ਅਸੀਂ ਦਵਾਂਗੇ, ਛੇ ਸਾਲਾਂ ਲਈ ਦੇ ਰਹੇ ਹਾਂ। ਜਿਹੜਾ ਬਣਾਏਗਾ ਇਹ ਸੜਕਾਂ, ਉਹ ਮੇਨਟੇਨ ਕਰੇਗਾ ਅਗਲੇ ਛੇ ਸਾਲਾਂ ਲਈ, ਉਹ ਢਾਈ ਪਰਸੈਂਟ ਦੇ ਕਰੀਬ ਹਰ ਸਾਲ ਦਾ ਖਰਚਾ ਹੋਏਗਾ। ਔਰ ਜਿਹੜੀ ਪੇਮੈਂਟ ਵੀ ਅਸੀਂ ਉਹਨੂੰ ਕਰਨੀ ਹੈ ਕੰਟਰੈਕਟਰ ਨੂੰ, ਜਿਹਨੂੰ ਅਸੀਂ ਇਹ ਕੰਮ ਦੇਵਾਂਗੇ, ਉਹ ਪੂਰੀ ਪਰਫਾਰਮੈਂਸ ਲਿੰਕਡ ਹੋਏਗੀ, ਕਿੱਦਾਂ ਦਾ ਉਹਨੇ ਕੰਮ ਕਰਨਾ ਹੈ, ਪੂਰੇ ਟਾਈਮ ਵਿੱਚ ਉਹਨੇ ਕੰਮ ਕੀਤਾ ਨਹੀਂ ਕੀਤਾ, ਕੁਆਲਿਟੀ ਆਫ ਵਰਕ ਠੀਕ ਹੈ, ਉਸ ਹਿਸਾਬ ਨਾਲ ਉਹਨੂੰ ਪੇਮੈਂਟ ਜਾਏਗੀ। ਇਹ ਅਸੀਂ ਹਾਈਬ੍ਰਿਡ ਐਨੂਇਟੀ ਮਾਡਲ ਤੇ ਕਰ ਰਹੇ ਹਾਂ। ਇਹ ਐਨ ਐਚ ਏ ਆਈ ਦੀਆਂ ਸੜਕਾਂ ਵੀ ਇਸ ਮਾਡਲ ਤੇ ਬਣਦੀਆਂ, ਹੋਰ ਵੀ ਕਈ ਪ੍ਰੋਜੈਕਟ ਇਸ ਮਾਡਲ ਤੇ ਹੁੰਦੇ ਆ। ਉਹਦੇ ਵਿੱਚ ਚਾਲੀ ਪਰਸੈਂਟ ਪੇਮੈਂਟ ਅਸੀਂ ਡਿਊਰਿੰਗ ਕੰਸਟਰਕਸ਼ਨ ਦਵਾਂਗੇ ਤੇ ਬਾਕੀ ਜਿਹੜੀ ਸੱਠ ਪਰਸੈਂਟ ਪੇਮੈਂਟ ਹੈ ਕੰਟਰੈਕਟਰ ਨੂੰ, ਉਹ ਅਗਲੇ ਛੇ ਸਾਲਾਂ ਵਿੱਚ ਜਾਏਗੀ, ਜਿਹਦੇ ਵਿੱਚ ਮੇਨਟੇਨੈਂਸ ਚਾਰਜੇਸ ਵੀ ਇਨਕਲੂਡਡ ਹੋਣਗੇ, ਤਾਂ ਕਿ ਸਾਨੂੰ ਪਤਾ ਰਹੇਗਾ ਕਿ ਇਹ ਇਹ ਸੜਕਾਂ ਮੇਨਟੇਨ ਵੀ ਹੋ ਰਹੀਆਂ ਔਰ ਉਹ ਆਪਣੀ ਕੁਆਲਿਟੀ ਦਾ ਖੁਦ ਜ਼ਿੰਮੇਵਾਰ ਰਹੇਗਾ। ਇਹ ਅਸੀਂ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਐਨਕਰੇਜ ਕਰ ਰਹੇ ਹਾਂ। ਉਹਦੇ ਵਿੱਚ ਗਵਰਨਮੈਂਟ ਵੀ ਹੈਗੀ ਤੇ ਇਹ ਜਿਹੜਾ ਪ੍ਰਾਈਵੇਟ ਕੰਟਰੈਕਟਰ ਹੈ, ਇਹ ਵੀ ਮੇਨਟੇਨ ਕਰੇਗਾ।
ਨੈਕਸਟ। ਇਹ ਜਿਹੜਾ ਪ੍ਰੋਜੈਕਟ ਹੈ, P I D B ਇਹਨੂੰ ਪਾਇਲਟ ਕਰ ਰਿਹਾ along with local government, Punjab Infrastructure Development Board। ਇਹ ਤੁਸੀਂ ਦੇਖ ਰਹੇ ਹੋ ਕਿ ਦੋ ਹਜ਼ਾਰ ਪੱਚੀ ਵਿੱਚ ਅਸੀਂ ਇਹਦੇ ਉੱਤੇ ਪਲੈਨਿੰਗ ਚਾਲੂ ਕੀਤੀ ਸੀ। ਪਿਛਲੇ ਸਾਲ ਕੋਈ ਛੇ ਤੋਂ ਅੱਠ ਮਹੀਨੇ ਇਹਦੇ ਤੇ ਪੂਰੀ ਪਲੈਨਿੰਗ ਹੋਈ, ਕਈ ਤਰ੍ਹਾਂ ਦੀਆਂ ਡਰਾਇੰਗਸ ਬਣੀਆਂ, ਹਰ ਪੱਧਰ ਤੇ ਮੀਟਿੰਗ ਹੋਈ, ਚੇਂਜਸ ਹੋਈਆਂ ਤੇ ਅਕਤੂਬਰ ਦੋ ਹਜ਼ਾਰ ਬੱਤੀ ਤੱਕ ਮਤਲਬ ਕਿ ਇਹਦਾ ਸਾਰਾ, ਇਨਕਲੂਡਿੰਗ ਜਿਹੜੇ ਛੇ ਸਾਲ ਉਹਦੇ ਹੈਗੇ ਆ ਮੇਨਟੇਨੈਂਸ ਦੇ, ਉਹ ਵੀ ਇਨਕਲੂਡਡ ਹੈ ਔਰ ਅਗਲੇ ਅੱਠ ਮਹੀਨਿਆਂ ਵਿੱਚ ਇਹ ਜਿਹੜਾ ਪ੍ਰੋਜੈਕਟ ਹੈ, ਇਹ ਕੰਪਲੀਟ ਹੋ ਜਾਏਗਾ। ਨੈਕਸਟ।
ਸਟਾਰਟ ਕਦੋਂ ਹੋਏਗਾ?
ਸਟਾਰਟ ਮਤਲਬ ਅਗਸਤ ਦੇ ਐਂਡ ਤੱਕ ਸਾਨੂੰ ਉਮੀਦ ਹੈ ਕਿ ਪੂਰਾ ਇੰਪਲੀਮੈਂਟ ਹੋ ਜਾਏਗਾ ਪ੍ਰੋਜੈਕਟ। ਪਰ ਜਿਹੜਾ ਇਹਦਾ ਟੈਂਡਰ ਪ੍ਰੋਸੈਸ ਹੈ ਜਾਂ ਇਹ ਟੈਂਡਰ ਅਵਾਰਡ ਕਰਨ ਦਾ ਪ੍ਰੋਸੈਸ ਹੈ, ਉਹ ਚਾਲੂ ਹੋ ਚੁੱਕਾ ਹੈ। ਇਹ ਜਿਹੜੀ ਪੰਦਰਾਂ ਕਿਲੋਮੀਟਰ ਦਾ ਸਟ੍ਰੈਚ ਹੈ, ਇਹਦੇ 'ਚ ਕੋਈ ਸਵਾ ਕੁ ਪੰਜ ਕਿਲੋਮੀਟਰ ਸਾਈਕਲ ਟਰੈਕ ਵੀ ਹੋਏਗਾ। ਬਾਕੀ ਜਿੱਥੇ ਸਾਈਕਲ ਟਰੈਕ ਹੋਣਗੇ, ਠੀਕ ਹੈ, ਬਾਕੀ ਵੀ ਜਿਹੜਾ ਹੈਗਾ ਇਹ ਉਹਦੇ ਵਿੱਚ ਸਾਈਕਲ ਟਰੈਕ ਮਤਲਬ ਸਾਈਕਲ ਲੇਨਸ ਡਿਮਾਰਕੇਟਡ ਹੋਣਗੀਆਂ, ਅਲੱਗ ਸਾਈਕਲ ਟਰੈਕ ਨਹੀਂ ਹੋਏਗਾ, ਪਰ ਸੜਕ ਦੇ ਉੱਤੇ ਡਿਮਾਰਕੇਟਡ ਹੋਣਗੀਆਂ। ਢਾਈ ਸੌ ਦੇ ਕਰੀਬ ਵੈਂਡਿੰਗ ਸਪੇਸਿਸ ਹੋਣਗੀਆਂ। ਚਾਲੀ ਅਸੀਂ ਸ਼ੈਲਟਰ ਬਣਾ ਰਹੇ ਹਾਂ, ਸਨ ਸ਼ੇਡ ਉਹਨਾਂ ਨੂੰ ਕਹਿ ਲਓ ਜਾਂ ਰੇਨ ਸ਼ੈਲਟਰ ਕਹਿ ਲਓ, ਉਹ ਹੋਣਗੇ ਇਹਦੇ ਵਿੱਚ। ਨਵੇਂ ਪਬਲਿਕ ਟਾਇਲਟਸ ਬਣਨਗੇ ਜ਼ਰੂਰਤ ਦੇ ਹਿਸਾਬ ਨਾਲ, ਹਲੇ ਪਲੈਨਿੰਗ 'ਚ ਦਸ ਹੈਗੇ ਆ। ਛੱਤੀ ਵਾਟਰ ਏਟੀਐਮਸ ਬਣਨਗੇ। ਕੋਈ ਵੀ ਜਦੋਂ ਇਹ ਪ੍ਰੋਜੈਕਟ ਪਲਾਨ ਕੀਤਾ ਗਿਆ, ਆਰਕੀਟੈਕਟਸ ਨੂੰ ਕਿਹਾ ਗਿਆ, ਪਲੈਨਰਸ ਨੂੰ ਕਿਹਾ ਗਿਆ, ਇੱਕ ਵੀ ਦਰਖਤ ਕੱਟਣਾ ਨਹੀਂ ਪੈਣਾ ਚਾਹੀਦਾ ਔਰ ਇੱਕ ਵੀ ਦਰਖਤ ਕੱਟਣਾ ਨਹੀਂ ਪੈ ਰਿਹਾ ਔਰ ਬਲਕਿ ਕੋਈ ਸੈਂਤੀ ਸੌ ਨਵੇਂ ਦਰਖਤ ਅਸੀਂ ਇਹਦੇ ਵਿੱਚ ਲਗਾਵਾਂਗੇ। ਚੁਰੰਜਾ ਰੇਨ ਵਾਟਰ ਹਾਰਵੈਸਟਿੰਗ ਪਿਟਸ ਲੱਗਣਗੀਆਂ। ਬਾਕੀ ਮਲਟੀ ਯੂਟਿਲਿਟੀ ਜ਼ੋਨਸ ਵੀ ਇਹਦੇ ਵਿੱਚ ਜਗ੍ਹਾ ਜਗ੍ਹਾ ਆਉਣਗੀਆਂ। ਨੈਕਸਟ ਜੀ। ਇਹਦੇ ਵਿੱਚ ਇੱਕ ਬੜਾ ਧਿਆਨ ਰੱਖਿਆ ਗਿਆ ਕਿ ਇਹ ਜੇ ਜਿਹੜਾ ਪ੍ਰੋਜੈਕਟ ਹੈ, ਇੱਕ ਸੇਫ ਹੋਵੇ, ਐਕਸੀਡੈਂਟਸ ਤੋਂ ਫ੍ਰੀ ਰਹਿਣ, ਅਸੈਸੇਬਲ ਹੋਵੇ, ਕੰਫਰਟੇਬਲ ਹੋਵੇ ਔਰ ਸਸਟੇਨੇਬਲ ਹੋਵੇ। ਐਨਵਾਇਰਮੈਂਟ ਦਾ ਬੜਾ ਧਿਆਨ ਰੱਖਿਆ ਗਿਆ। ਦਰਖਤ ਤਾਂ ਅਸੀਂ ਹੋਰ ਮਤਲਬ ਕਿ ਲਗਾਈ ਰਹੇ ਹਾਂ। ਉਸ ਤੋਂ ਇਲਾਵਾ ਸੋਲਰ ਪੈਨਲ ਵੀ ਜਗ੍ਹਾ ਜਗ੍ਹਾ ਲਗਾਵਾਂਗੇ ਤਾਂ ਕਿ ਗ੍ਰੀਨ ਐਨਰਜੀ ਇਹਦੇ ਵਿੱਚ ਯੂਜ਼ ਹੋਵੇ। ਡਸਟਬਿਨਸ ਦਾ ਪੂਰਾ ਧਿਆਨ ਰੱਖਿਆ ਗਿਆ ਤਾਂ ਕਿ ਟਰੈਸ਼ ਸੜਕਾਂ ਤੇ ਨਾ ਹੋਵੇ। ਔਰ ਜਿਹੜਾ ਉਹਨਾਂ ਨੂੰ ਅਸੀਂ ਦੇ ਰਹੇ ਹਾਂ ਕਿ ਨਾ ਮੇਨਟੇਨੈਂਸ ਦਾ ਕੰਟਰੈਕਟ, ਉਹਦੇ ਵਿੱਚ ਸਫਾਈ ਵੀ ਇਨਕਲੂਡਡ ਆ। ਉਸ ਤੋਂ ਬਾਅਦ ਜਦੋਂ ਛੇ ਸਾਲ ਦਾ ਪੀਰੀਅਡ ਹੋ ਜਾਏਗਾ, ਫਿਰ ਉਹਦੀ ਮੇਨਟੇਨੈਂਸ ਕਾਰਪੋਰੇਸ਼ਨ ਕੋਲ ਚਲੇ ਜਾਏਗੀ। ਹਾਂਜੀ, ਨੈਕਸਟ। ਇਹ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਇਹ ਮੇਨਟੇਨੈਂਸ ਫੇਸ ਵਿੱਚ ਕੀ ਕੀ ਉਹਨਾਂ ਨੇ ਕਰਨਾ ਹੈ, ਵੀ ਹਰ ਦੋ ਦਿਨਾਂ ਬਾਅਦ ਕੀ ਕਰਨਾ ਹੈ, ਹਰ ਰੋਜ਼ ਕੀ ਕਰਨਾ ਹੈ ਇਹਨਾਂ ਨੇ। ਜਿਸ ਤਰ੍ਹਾਂ ਰੋਡ ਮਾਰਕਿੰਗਸ ਹੈ, ਉਹ ਹਰ ਚੌਵੀ ਘੰਟੇ ਬਾਅਦ ਚੈੱਕ ਕਰਨੀ ਵੀ ਕੋਈ ਹੋਈ ਤਾਂ ਨਹੀਂ ਹੋਈ, ਉਹਦਾ ਧਿਆਨ ਰੱਖਣਾ। ਜਿਹੜੀ ਸਾਈਨੇਜ ਹੈ, ਅਠਤਾਲੀ ਘੰਟੇ, ਹਰ ਅਠਤਾਲੀ ਘੰਟਿਆਂ ਬਾਅਦ ਦੇ, ਮਤਲਬ ਹਰ ਚੀਜ਼ ਦਾ ਜਿਹੜਾ ਉਹਨਾਂ ਨੇ ਧਿਆਨ ਰੱਖਣਾ ਹੈ। ਜਿਹੜੀ ਸਟਰੀਟ ਕਲੀਨਿੰਗ ਹੈ, ਰੋਜ਼ ਹੋਣੀ ਹੈ, ਸਟਰੀਟ ਕਲੀਨਲੀਨੈਸ ਸੇਮ ਡੇ, ਕੋਈ ਰੋਜ਼ ਹੋਣਾ ਹੈ ਕੰਮ, ਕੋਈ ਦੋ ਦਿਨਾਂ 'ਚ ਹੋਣਾ ਹੈ, ਕੋਈ ਉਹਨਾਂ ਨੇ ਹਫਤੇ ਬਾਅਦ ਦੇਖਣਾ ਹੈ। ਮਤਲਬ ਇਹ ਪ੍ਰੋਜੈਕਟ ਜਿਸ ਤਰ੍ਹਾਂ ਬਣੇਗਾ, ਜਿਸ ਦਿਨ ਓਪਨਿੰਗ ਹੋਏਗੀ, ਸਾਡਾ ਪੂਰਾ ਇਹ ਪਲਾਨ ਹੈ ਕਿ ਉਸੇ ਤਰ੍ਹਾਂ ਲੱਗੇ ਹਮੇਸ਼ਾ। ਇਹ ਜਿਹੜੇ ਪ੍ਰੋਜੈਕਟ ਹੈ, ਇੱਕ ਸ਼ੇਰਪੁਰ ਚੌਂਕ ਤੋਂ ਲੈ ਕੇ ਜਗਰਾਉਂ ਬ੍ਰਿਜ ਹੈ ਜਿਹੜੀ, ਉਹ ਰੋਡ ਹੈ। ਇਹ ਤੁਸੀਂ ਦੇਖ ਸਕਦੇ ਹੋ ਵੀ ਪਹਿਲਾਂ ਕਿਸ ਤਰ੍ਹਾਂ ਦੀ ਇਸ ਵੇਲੇ ਲੱਗ ਰਹੀ ਹੈ ਔਰ ਬਣਨ ਤੋਂ ਬਾਅਦ ਕਿਸ ਤਰ੍ਹਾਂ ਦੀ ਲੱਗੇਗੀ। ਨੈਕਸਟ। ਇਹ ਇੱਕ ਮਾਡਲ ਟਾਊਨ ਦਾ ਹੈਗਾ ਜੀ ਹਿੱਸਾ, ਜਿਹੜੀ ਕਿ ਅਸੀਂ ਰੋਡ ਕਰ ਰਹੇ ਹੈਗੇ ਆ, ਮਾਡਲ ਟਾਊਨ ਰੋਡ। ਇਹਦੇ 'ਚ ਵੀ ਤੁਸੀਂ ਦੇਖ ਸਕਦੇ ਹੋ ਵੀ ਪਹਿਲਾਂ ਔਰ ਬਾਅਦ ਵਿੱਚ ਕਿੰਨਾ ਫਰਕ ਹੋਏਗਾ। ਇਹ ਗਿੱਲ ਕਨਾਲ ਬ੍ਰਿਜ ਹੈ ਜੀ, ਇਹ ਗਿੱਲ ਪਿੰਡ ਦੇ ਕੋਲ, ਉੱਥੇ ਵੀ ਪਹਿਲਾਂ ਔਰ ਬਾਅਦ ਦੇਖ ਸਕਦੇ ਹੋ। ਇੱਧਰ ਆਲਮਗੀਰ ਗੁਰਦੁਆਰਾ ਸਾਹਿਬ ਹੈ ਇੱਧਰਲੇ ਪਾਸੇ, ਔਰ ਕਾਫੀ ਲੋਕੀ ਉੱਥੇ ਨਤਮਸਤਕ ਹੋਣ ਜਾਂਦੇ ਆ, ਹਰ ਇਤਵਾਰ ਜ਼ਿਆਦਾ ਜਾਂਦੇ ਆ, ਬਾਕੀ ਵੀ ਦਿਨਾਂ ਵਿੱਚ ਜਾਂਦੇ ਆ। ਔਰ ਜਿਹੜਾ ਦਿੱਲੀ ਕਟਰਾ ਹਾਈਵੇ ਬਣ ਰਿਹਾ, ਉਹਦਾ ਵੀ ਹੁਣ ਰਸਤਾ ਇੱਧਰੋਂ ਹੀ ਹੋਣਾ ਗਿੱਲਾਂ ਵੱਲੋਂ ਹੋ ਕੇ। ਮਤਲਬ ਕਾਫੀ ਤਾਂ ਚਾਲੂ ਹੋ ਗਿਆ, ਹਰਿਆਣਾ ਪੂਰਾ ਪੋਰਸ਼ਨ ਚਾਲੂ ਹੋ ਚੁੱਕਾ ਹੈ, ਪੰਜਾਬ ਦਾ ਵੀ ਕਾਫੀ ਪੋਰਸ਼ਨ ਚਾਲੂ ਹੋ ਗਿਆ, ਪਰ ਜਦੋਂ ਸਾਰਾ ਬਣ ਜਾਏਗਾ, ਇਹ ਇੱਥੋਂ ਹੀ ਰਸਤਾ ਹੋ ਜਾਣਾ। ਇਹ ਦੇਖੋ ਤੁਸੀਂ ਕਿ ਮਤਲਬ ਇਹ ਲੁਧਿਆਣੇ ਦੀ ਕਿਸ ਤਰ੍ਹਾਂ ਬਦਲੇਗੀ। ਵਰਲਡ ਕਲਾਸ ਰੋਡਸ ਹੈ। ਤੁਸੀਂ ਯੂਰਪ ਜਾਂਦੇ, ਅਮਰੀਕਾ ਜਾਂਦੇ, ਉੱਥੇ ਇਸ ਤਰ੍ਹਾਂ ਦੀਆਂ ਸੜਕਾਂ ਹੁੰਦੀਆਂ, ਉਹ ਅਸੀਂ ਇਸ ਤਰ੍ਹਾਂ ਦੀਆਂ ਇਹ ਸੜਕਾਂ ਬਣਾ ਦੇਣੀਆਂ। ਨੈਕਸਟ। ਕਿਸੇ ਦਾ ਕੋਈ ਸਵਾਲ ਹੋਵੇ, ਦੱਸੋ ਜੀ।
ਅਰੋੜਾ ਸਾਹਿਬ, ਇਹਦੇ ਵਿੱਚ ਜਿਸ ਤਰੀਕੇ ਤੁਸੀਂ ਕਿਹਾ ਕਿ ਸੋਲਰ ਦਾ ਵੀ ਤੁਸੀਂ ਕਰ ਰਹੇ ਹੋ, ਸਭ ਕੁਝ ਕਰ ਰਹੇ ਹੋ, ਬਟ ਅੱਗੇ ਆਉਣ ਵਾਲਾ ਜ਼ਮਾਨਾ ਜਿਹੜਾ ਉਹ।
ਇੱਕ ਇੱਕ।